ਪਾਕਿਸਤਾਨ ਦੇ ਵਿੱਚ ਗਾਇਬ ਹੋਈ Sarbjit Kaur ਉਰਫ ਨੂਰ ਹੁਸੈਨ ਦੇ ਬਾਰੇ ਤਾਂ ਇਹ ਗੱਲ ਕਲੀਅਰ ਹੋ ਗਈ ਹੈ, ਸਾਫ਼ ਹੋ ਗਈ ਹੈ ਵੀ ਜਿਹੋ ਜਿਹੀਆਂ ਨੀਤਾਂ ਤੇ ਉਹੋ ਜਿਹੀਆਂ ਮੁਰਾਦਾਂ। ਇੱਥੋਂ ਭੱਜੀ ਉੱਥੇ ਪਿਆਰ ਪਾਉਣ ਦੇ ਲਈ ਤੇ ਉੱਥੇ ਜਾ ਕੇ ਹੋਰ ਕਸੂਤੀ ਫਸ ਗਈ, ਕਿਉਂਕਿ ਉਹਦੀ ਕਿਸੇ ਵੀ ਵੇਲੇ ਗ੍ਰਿਫਤਾਰੀ ਹੋ ਸਕਦੀ ਹੈ, ਜਿਸ ਤਰੀਕੇ ਨਾਲ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਗਈ ਆ। ਗਈ ਸੀ ਇੱਥੋਂ ਜਥੇ ਦੇ ਵਿੱਚ ਤਾਂ ਜੋ ਮੈਂ ਗੁਰੂ ਦੇ ਦਰਸ਼ਨ ਕਰ ਸਕਾਂ, ਧਾਰਮਿਕ ਥਾਵਾਂ ਦੀ ਯਾਤਰਾ ਕਰ ਸਕਾਂ, ਪਰ ਮਨ ਦੇ ਵਿੱਚ ਚੋਰ ਸੀ ਤੇ ਉਹ ਚੋਰ ਆ ਜਿਹੜਾ ਉਹਨੂੰ ਕਸੂਤੀ ਸਥਿਤੀ ਦੇ ਵਿੱਚ ਹੋਰ ਫਸਾ ਸਕਦਾ ਹੈ। ਇਹ ਹੁਣ ਉੱਥੋਂ ਦੀ ਅਦਾਲਤ ਨੇ ਤੈਅ ਕਰ ਦੇਣਾ, ਕਿਉਂਕਿ ਉੱਥੇ ਲਾਹੌਰ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਆ। ਇੱਕ ਸਾਬਕਾ ਵਿਧਾਇਕ ਨੇ ਉੱਥੋਂ ਦੇ ਮਹਿੰਦਰਪਾਲ ਸਿੰਘ, ਮਹਿੰਦਰਪਾਲ ਸਿੰਘ ਹੋਰਾਂ ਨੇ ਜਿਹੜੀ ਪਟੀਸ਼ਨ ਪਾਈ ਆ, ਉਹਦੇ 'ਚ ਇਹ ਗੱਲ ਕਹੀ ਆ ਕਿ ਇੰਡੀਆ ਦੇ ਵਿੱਚੋਂ ਆਈ, ਚੜ੍ਹਦੇ ਪੰਜਾਬ ਦੇ ਵਿੱਚੋਂ ਆਈ ਸਰਬਜੀਤ, ਜਿਹਨੇ ਕਿ ਸਾਡੇ ਦੇਸ਼ ਦੇ ਵਿੱਚ ਆ ਕੇ ਸ਼ੇਖੂਪੁਰੇ ਵਾਲੇ ਨਾਸਰ ਹੁਸੈਨ ਦੇ ਨਾਲ ਨਿਕਾਹ ਕਰਵਾਇਆ, ਇਸ ਔਰਤ ਦਾ ਕਿਰਦਾਰ ਚੜ੍ਹਦੇ ਪੰਜਾਬ ਦੇ ਵਿੱਚ ਜਿੱਥੋਂ ਇਹ ਆਈ ਆ ਉੱਥੇ ਵੀ ਗਲਤ ਆ। ਇਹ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਰਹੀ ਆ, ਇਹਦੇ ਉੱਤੇ ਕਈ ਜ਼ਿਲ੍ਹਿਆਂ ਦੇ ਵਿੱਚ ਪਰਚੇ ਦਰਜ ਰਹੇ ਆ। ਸਾਡੇ ਦੇਸ਼ ਦੇ ਵਿੱਚ ਇਹ ਬਿਨਾਂ ਵੀਜ਼ੇ ਤੋਂ ਰਹਿ ਰਹੀ ਆ। ਇਹਦੇ ਵੀਜ਼ੇ ਦੀ ਮਿਆਦ ਤੇਰਾਂ ਤਰੀਕ ਨੂੰ ਮੁੱਕ ਚੁੱਕੀ ਆ, ਯਾਨੀ ਕਿ ਤੇਰਾਂ ਨਵੰਬਰ ਨੂੰ ਵੀਜ਼ੇ ਦੀ ਮਿਆਦ ਮੁੱਕ ਚੁੱਕੀ ਆ ਤੇ ਇਹ ਗੈਰ ਕਾਨੂੰਨੀ ਤਰੀਕੇ ਨਾਲ ਇੱਥੇ ਰਹਿ ਰਹੀ ਆ। ਕੀ ਪਤਾ ਇਹ ਕਿਹੜੇ ਮਨਸ਼ੇ ਤਹਿਤ ਇੱਥੇ ਆਈ ਆ, ਇਹਦੇ ਮਨ ਦੇ ਵਿੱਚ ਕਿਹੜੀ ਖੋਟ ਆ ਤੇ ਇੱਥੇ ਇਹ ਕਿਹੜੇ ਮਕਸਦ ਦੇ ਤਹਿਤ ਕੀ ਕੀ ਕੁਝ ਕਰ ਸਕਦੀ ਆ। ਇਹ ਆਉਣ ਵਾਲੇ ਵਕਤ ਦੇ ਵਿੱਚ ਕੋਈ ਨੁਕਸਾਨ ਵਾਲੀ ਗੱਲ ਨਾ ਹੋਵੇ, ਇਸ ਕਰਕੇ ਇਹਦੀ ਤੁਰੰਤ ਗ੍ਰਿਫਤਾਰੀ ਕੀਤੀ ਜਾਵੇ ਤੇ ਗ੍ਰਿਫਤਾਰ ਕਰਕੇ ਇਹਨੂੰ ਇੰਡੀਆ ਭੇਜਿਆ ਜਾਵੇ। ਮਤਲਬ ਇਹ ਆ ਵੀ ਉੱਥੇ ਵੀ ਉਹਦੇ ਉਹੀ ਹਾਰ ਪੈ ਰਹੇ ਜਿਹੜੇ ਕਿ ਇੱਥੇ ਹਾਰ ਪੈ ਰਹੇ ਆ। ਕਈ ਲੋਕ ਇਹ ਗੱਲ ਕਹਿ ਦਿੰਦੇ ਹੁੰਦੇ ਆ, ਪਿਆਰ ਦੇ ਮੂਹਰੇ ਸਭ ਕੁਝ ਜਾਇਜ਼ ਆ, ਪਿਆਰ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਆ, ਪਰ ਆ ਵੀ ਜਾਇਜ਼ ਆ। ਇਹਦਾ ਮਤਲਬ ਇਹ ਆ ਕਿ ਇਕੱਲੇ ਇੱਥੇ ਹੀ ਨਹੀਂ ਵੀ ਜਿਹੜੇ ਉਹਨੂੰ ਲਾਹਨਤਾਂ ਪਾਉਣ ਵਾਲੇ ਆ, ਉਸ ਥਾਂ ਦੇ ਉੱਤੇ ਜਿੱਥੇ ਉਹ ਜਾ ਚੁੱਕੀ ਆ, ਲਾਹਨਤਾਂ ਦੇ ਟੋਕਰੇ ਹਰ ਰੋਜ਼ ਉਹਦੇ ਸਿਰ ਦੇ ਉੱਤੇ ਉੱਥੇ ਵੀ ਰੱਖੇ ਜਾ ਰਹੇ ਆ। ਪਰ ਹਾਲੇ ਉਹ ਗਾਇਬ ਆ, ਹਾਲੇ ਉਹ ਲਾਪਤਾ, ਹਾਲੇ ਉਹ ਭੱਜੀ ਹੋਈ ਆ। ਪਾਕਿਸਤਾਨ ਦੇ ਵੀ ਉਹ ਕਿਹੜੇ ਹਿੱਸੇ ਦੇ ਵਿੱਚ ਆ, ਉਹ ਆਪਦੇ ਸ਼ੌਹਰ ਨੂੰ ਕਿਹੜੀ ਥਾਂ ਦੇ ਉੱਤੇ ਲੈ ਕੇ ਗਈ ਆ ਜਾਂ ਸ਼ੌਹਰ ਉਹਨੂੰ ਲੈ ਕੇ ਕਿਹੜੀ ਥਾਂ ਦੇ ਉੱਤੇ ਛੁਪਣੀ ਛੋਤ ਹੋ ਗਿਆ, ਇਹਦੇ ਬਾਰੇ ਕਿਸੇ ਨੂੰ ਪਤਾ ਨਹੀਂ। ਇਹ ਜਿਹੜੇ ਇੱਥੋਂ ਵਾਲੇ ਪਰਿਵਾਰਕ ਜੀ ਆ, ਉਹਨਾਂ ਨੂੰ ਨਹੀਂ ਪਤਾ ਵੀ ਉਹ ਉੱਥੇ ਕਿਵੇਂ ਗਈ ਆ, ਉਹਦਾ ਮਕਸਦ ਕੀ ਸੀ, ਉਹ ਉੱਥੇ ਕਿਵੇਂ ਉਹਦੇ ਨਾਲ ਗਿੱਟ-ਮਿੱਟ ਦੇ ਵਿੱਚ ਆ ਤੇ ਜਿਹਦੇ ਕੋਲੇ ਉੱਥੇ ਰਹਿਣ ਗਈ ਆ ਉਹਦੇ ਨਾਲ ਉੱਥੋਂ ਫਰਾਰ ਹੋ ਗਈ ਆ। ਤੇ ਜਿਹੜਾ ਉੱਥੋਂ ਵਾਲਾ ਯਾਨੀ ਕਿ ਨਾਸਰ ਹੁਸੈਨ, ਉਹਦਾ ਟੱਬਰ ਇਸ ਗੱਲੋਂ ਪਛਤਾਉਂਦਾ ਵੀ ਸਾਡੇ ਸਿਰ ਦੇ ਵਿੱਚ ਸਵਾਹ ਮੁਫਤ ਦੇ ਵਿੱਚ ਪਵਾਤੀ ਆ, ਯਾਨੀ ਕਿ ਇਸ ਉਮਰ ਦੇ ਵਿੱਚ ਇਸ਼ਕ ਦੇ ਆਹ ਪੁਆੜੇ ਵੀ ਆ। ਅਦਾਲਤ ਦੇ ਵਿੱਚ ਪਟੀਸ਼ਨ ਪਾਉਣ ਵਾਲੇ ਨੇ ਇਹ ਗੱਲ ਕਹੀ ਆ ਵੀ ਜਦੋਂ ਮਕਸਦ ਨਹੀਂ ਕਲੀਅਰ, ਜਦੋਂ ਇਰਾਦਾ ਨਹੀਂ ਕਲੀਅਰ, ਤੇ ਫਿਰ ਭਾਈ ਇਹਨਾਂ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਇੱਥੇ ਰਹਿਣ ਦੀ ਇਜਾਜ਼ਤ ਨਹੀਂ ਮਿਲਣੀ ਚਾਹੀਦੀ। ਇਹ ਧਾਰਮਿਕ ਯਾਤਰਾ ਵਾਲਾ ਵੀਜ਼ਾ ਲੈ ਕੇ ਆਏ ਆ, ਇਹਨਾਂ ਨੇ ਧਾਰਮਿਕ ਯਾਤਰਾ ਦੇ ਨਿਯਮਾਂ ਦੀ ਵੀ ਉਲੰਘਣਾ ਕੀਤੀ, ਇਹਨਾਂ ਨੇ ਵੀਜ਼ੇ ਦੇ ਨਿਯਮਾਂ ਦੀ ਵੀ ਉਲੰਘਣਾ ਕੀਤੀ, ਇਹਨਾਂ ਨੇ ਇਸ ਥਾਂ ਦੇ ਉੱਤੇ ਆਉਣ ਦਾ ਮਕਸਦ ਕੁਝ ਹੋਰ ਦੱਸਿਆ ਤੇ ਅੰਦਰ ਮਕਸਦ ਕੁਝ ਹੋਰ ਸੀ। ਇਸ ਕਰਕੇ ਇਹਨਾਂ ਦੀ ਕੱਲੀ ਕੱਲੀ ਗੱਲ ਸ਼ੱਕ ਦੇ ਦਾਇਰੇ ਦੇ ਵਿੱਚ ਹੈ ਤੇ ਜਦੋਂ ਸ਼ੱਕ ਦੇ ਦਾਇਰੇ ਦੇ ਵਿੱਚ ਹੈ ਤੇ ਫਿਰ ਇਸ ਔਰਤ ਨੂੰ ਅਸੀਂ ਆਪਣੇ ਦੇਸ਼ ਦੇ ਵਿੱਚ ਕਿਉਂ ਰੱਖਣਾ? ਪਟੀਸ਼ਨ ਕਰਤਾ ਮਹਿੰਦਰਪਾਲ ਨੇ ਇਹ ਗੱਲ ਕਹੀ ਆ।
ਉਧਰੋਂ ਪਤਾ ਲੱਗਾ ਜੀ ਨਾਸਰ ਹੁਸੈਨ ਨੇ ਤੇ ਨੂਰ ਹੁਸੈਨ ਨੇ, ਇਹਨਾਂ ਦੋਹਾਂ ਨੇ ਇੱਕ ਪਟੀਸ਼ਨ ਪਾਈ ਆ ਕਿ ਪੁਲਿਸ ਮੁਲਾਜ਼ਮ ਤੇ ਕੁਝ ਹੋਰ ਲੋਕ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਆ, ਸਾਡੇ ਨਾਲ ਕੋਈ ਵੀ ਜ਼ਬਰਦਸਤੀ ਨਾ ਕੀਤੀ ਜਾਵੇ, ਜਬਰਨ ਸਾਡੇ ਨਾਲ ਕੁਝ ਨਾ ਕੀਤਾ ਜਾਵੇ, ਇਸ ਕਰਕੇ ਸਾਡੀ ਸੁਰੱਖਿਆ ਯਕੀਨੀ ਬਣਾਈ ਜਾਵੇ। ਤੇ ਲਾਹੌਰ ਹਾਈ ਕੋਰਟ ਦੇ ਜੱਜ ਆ ਜਿਹੜੇ, ਉਹ ਆਉਂਦੇ ਦਿਨਾਂ ਦੇ ਵਿੱਚ ਦੋਵੇਂ ਪਟੀਸ਼ਨਾਂ ਦੇ ਉੱਤੇ ਗੌਰ ਨਾਲ ਸੁਣਵਾਈ ਕਰਨਗੇ, ਗੰਭੀਰਤਾ ਨਾਲ ਸੁਣਵਾਈ ਕਰਨਗੇ, ਕਿਉਂਕਿ ਇਹ ਪਾਕਿਸਤਾਨ ਦੀ ਵੀ ਸੁਰੱਖਿਆ ਦਾ ਮਾਮਲਾ ਮੰਨਿਆ ਜਾ ਰਿਹਾ। ਸਾਡੇ ਦੇਸ਼ ਦੀ ਸੁਰੱਖਿਆ ਦਾ ਮਾਮਲਾ ਤਾਂ ਹੈ ਹੀ, ਜਦੋਂ ਪਤਾ ਹੀ ਨਹੀਂ ਵੀ ਭਾਈ ਇਹਦੀ ਹਰਕਤ ਕੀ ਆ, ਇਹਦਾ ਮਕਸਦ ਕੀ ਆ, ਇਹ ਕਿਉਂ ਗਈ ਸੀ, ਇਹ ਕਦੋਂ ਤੋਂ ਗਿਟਮਿਟ ਕਰਦੀ ਸੀ। ਇਹ ਉੱਥੇ ਜਿੱਥੇ ਗਈ ਆ ਉਹਨਾਂ ਨੂੰ ਵੀ ਇਸ ਗੱਲ ਦਾ ਖਤਰਾ ਵੀ ਕੀ ਪਤਾ ਇਹ ਕਿਹੜੇ ਮਕਸਦ ਤਹਿਤ ਆਈ ਆ, ਕੀ ਪਤਾ ਇਹਦਾ ਏਜੰਡਾ ਕੀ ਹੈਗਾ। ਤੇ ਜੇਕਰ ਇਹਦੇ ਸਾਰੇ ਏਜੰਡੇ ਸਹੀ ਹੁੰਦੇ ਤੇ ਫਿਰ ਇਹਨੇ ਇਸ ਉਮਰ ਦੇ ਵਿੱਚ ਸਿਰ ਦੇ ਵਿੱਚ ਸੁਆਹ ਪਵਾਉਣ ਦੇ ਨਾਲੋਂ ਆਪਦਾ ਇਸ਼ਕ ਪੁਗਾਉਣ ਦੇ ਲਈ ਕੋਈ ਹੋਰ ਰਾਹ ਚੁਣਨਾ ਸੀ, ਬਾਬੇ ਦਾ ਦਰ ਨਹੀਂ ਸੀ ਚੁਣਨਾ। ਇਸ ਕਰਕੇ ਹੁਣ ਉੱਥੇ ਵੀ ਸ਼ੱਕ ਆ ਤੇ ਇੱਥੇ ਵੀ ਸ਼ੱਕ ਆ। ਜਿਹੜੇ ਲੋਕ ਖੁਦ ਨੂੰ ਵੱਧ ਐਡਵਾਂਸ ਕਹਿੰਦੇ ਆ ਕਿ ਇਸ਼ਕ ਦੇ ਵਿੱਚ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਆ, ਉਹਨਾਂ ਨੇ ਨਾ ਇਹ ਗੱਲਾਂ ਫਿਲਮਾਂ ਦੇ ਵਿੱਚ ਸੁਣੀਆਂ, ਉਹਨਾਂ ਨੂੰ ਇਹ ਨਹੀਂ ਪਤਾ ਕਿ ਰੀਅਲ ਲਾਈਫ ਤੇ ਰੀਲ ਵਾਲੀ ਲਾਈਫ ਦੇ ਵਿੱਚ ਅੰਤਰ ਕੀ ਹੁੰਦਾ। ਰੀਅਲ ਲਾਈਫ ਦੇ ਵਿੱਚ ਕਦੇ ਰੀਟੇਕ ਨਹੀਂ ਹੁੰਦਾ ਤੇ ਰੀਲ ਵਾਲੀ ਲਾਈਫ ਯਾਨੀ ਕਿ ਜਿਹੜੀ ਰੀਲਾਂ ਵਾਲੀ ਜ਼ਿੰਦਗੀ ਆ ਫਿਲਮਾਂ ਵਾਲੀ, ਉਹਦੇ ਵਿੱਚ ਟੇਕ ਜਿੰਨੇ ਮਰਜ਼ੀ ਲੈ ਲਓ, ਉਹਦੀ ਕੋਈ ਪਰਵਾਹ ਨਹੀਂ ਹੁੰਦੀ। ਦਸ ਟੇਕ, ਪੰਜ ਟੇਕ, ਨੌ ਟੇਕ, ਪੰਦਰਾਂ ਟੇਕ, ਪਰ ਰੀਅਲ ਲਾਈਫ ਦੇ ਵਿੱਚ ਦੁਬਾਰਾ ਟੇਕ ਨਹੀਂ ਹੁੰਦਾ। ਇਸ ਗੱਲ ਦੇ ਉੱਤੇ ਗੌਰ ਕਰਿਆ ਕਰਗੇ। ਜ਼ਿੰਦਗੀ ਨੂੰ ਪ੍ਰੈਕਟੀਕਲ ਹੋ ਕੇ ਜਿਉਣਾ ਪੈਂਦਾ। ਜ਼ਿੰਦਗੀ ਇਕੱਲੇ ਜਜ਼ਬਾਤ ਦੇ ਸਿਰ ਤੇ ਨਹੀਂ ਚੱਲਦੀ ਕਿ ਆਹ ਮੈਨੂੰ ਚੰਗਾ ਲੱਗਦਾ ਹੈ ਤੇ ਇਹ ਮੈਨੂੰ ਹੁਣ ਸਾਰੀ ਉਮਰ ਹੀ ਚੰਗਾ ਲੱਗੂਗਾ, ਇਹ ਮੈਨੂੰ ਗੰਦਾ ਲੱਗਦਾ ਹੈ ਤੇ ਹੁਣ ਸਾਰੀ ਉਮਰ ਹੀ ਗੰਦਾ ਲੱਗੂਗਾ। ਇਸ ਕਰਕੇ ਪ੍ਰੈਕਟੀਕਲ ਹੋ ਕੇ ਚੱਲਣਾ ਸਮੇਂ ਦੀ ਬਹੁਤ ਵੱਡੀ ਲੋੜ ਹੈ। ਜਿਹੜੀ ਆਪਣੇ ਦੇਸ਼ ਦੀ ਨਹੀਂ ਹੋਈ, ਜਿਹੜੀ ਆਪਣੇ ਮਾਪਿਆਂ ਦੀ ਨਹੀਂ ਹੋਈ, ਜਿਹੜੀ ਆਪਣੇ ਘਰ ਵਾਲੇ ਦੀ ਨਹੀਂ ਹੋਈ, ਜਿਹੜੀ ਆਪਣੇ ਬੱਚਿਆਂ ਦੀ ਨਹੀਂ ਹੋਈ, ਜਿਹੜੀ ਆਪਣੇ ਬੱਚਿਆਂ ਦੇ ਬੱਚਿਆਂ ਦੀ ਨਹੀਂ ਹੋਈ, ਜਿਹੜੀ ਪਿੰਡ ਦੀ ਇੱਜ਼ਤ ਦੀ ਨਹੀਂ ਹੋਈ, ਉਹ ਨਵੀਂ ਥਾਂ ਦੇ ਉੱਤੇ ਜਾ ਕੇ ਕਿਹੋ ਜਿਹੇ ਚੰਦ ਚਾੜੂ ਤੇ ਕਿਹੋ ਜਿਹਾ ਕੋਈ ਕਾਰਾ ਕਰੂ, ਇਹ ਵੀ ਆਪਾਂ ਅੰਦਾਜ਼ਾ ਹੁਣੇ ਲਾ ਸਕਦੇ ਹਾਂ। ਨੂਰ ਹੁਸੈਨ ਦੇ ਉੱਥੇ ਟਰਾਲੇ ਨਹੀਂ ਚੱਲਦੇ। ਨੂਰ ਹੁਸੈਨ ਇਹ ਨਹੀਂ ਕਿ ਉੱਥੇ ਪੰਜ ਹਜ਼ਾਰ ਏਕੜ ਦਾ ਮਾਲਕ ਆ, ਉਹ ਦਿਹਾੜੀ ਦੱਪਾ ਕਰਦਾ। ਇਸ ਤੋਂ ਪਹਿਲਾਂ ਸਾਊਦੀ ਅਰਬ ਦੇ ਵਿੱਚ ਸੀ, ਉਹ ਉੱਥੇ ਮਜ਼ਦੂਰੀ ਕਰਦਾ ਤੇ ਉਹਦੇ ਨਾਲ ਰਹਿ ਕੇ ਇਹਨੇ ਕਿੰਨੀ ਕੁ ਖੁਸ਼ਹਾਲ ਰਹਿਣਾ। ਹਾਲੇ ਕਿ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਅਸੀਂ ਉਡਾਉਂਦੇ, ਉਹ ਬੰਦਾ ਕਿਰਤ ਕਰੇ, ਪਰ ਉਹਨੇ ਕਿਰਤ ਕਰਨ ਦੇ ਨਾਲੋਂ ਇਹ ਕਰਤੂਤ ਕਰਨ ਦੇ ਵੱਲ ਵੱਧ ਗੌਰ ਕੀਤੀ, ਕਿਉਂਕਿ ਉਹਨੇ ਵੀ ਆਪਦੇ ਸਾਰੇ ਟੱਬਰ ਨੂੰ ਫਾਹੇ ਟੰਗਿਆ। ਉਹਦਾ ਟੱਬਰ ਵੀ ਇਸ ਵੇਲੇ ਨਮੋਸ਼ੀ ਦੇ ਵਿੱਚ ਆ। ਟੱਬਰ ਦੇ ਸਾਰੇ ਜੀ ਘਰ ਦੇ ਵਿੱਚੋਂ ਸ਼ੇਖੂਪੁਰਾ ਚੋਂ ਭੱਜੇ ਆ, ਘਰ ਨੂੰ ਕੁੰਡਾ ਲੱਗਿਆ। ਸੋ ਪਤਾ ਨਹੀਂ ਜੀ ਭਾਈ ਉਹ ਕਿੱਥੇ ਜਾ ਕੇ ਰਹਿ ਰਹੇ ਆ, ਕਿਉਂਕਿ ਇਹਨੇ ਸਾਰਿਆਂ ਨੇ ਸਿਰ ਦੇ ਵਿੱਚ ਸੁਆਹ ਪਵਾ ਦਿੱਤੀ ਆ, ਨਿਆਣਿਆਂ ਦੇ ਵੀ, ਪਹਿਲੀ ਘਰਵਾਲੀ ਦੇ ਵੀ, ਭੈਣਾਂ ਭਰਾਵਾਂ ਦੇ ਵੀ, ਕਿਸੇ ਨੂੰ ਉਹਨੇ ਬਖਸ਼ਿਆ ਨਹੀਂ। ਤੇ ਪਿੰਡ ਵਾਲੇ ਵੀ ਲਾਹਣਤਾਂ ਦੇ ਟੋਕਰੇ ਦੇ ਸਿਰ ਦੇ ਉੱਤੇ ਰੱਖਦੇ ਆ ਵੀ ਇਹਨੂੰ ਇਸ ਉਮਰ ਦੇ ਵਿੱਚ ਇਸ਼ਕ ਜਿਵੇਂ ਚੜ੍ਹਿਆ ਤੇ ਜਿਵੇਂ ਉਹਨੂੰ ਚੜ੍ਹਿਆ ਤੇ ਦੋਵਾਂ ਨੇ ਚੜ੍ਹ ਕੇ ਆਪਦੇ ਸਿਰ ਨੂੰ ਇਸ਼ਕ ਤੇ ਚੰਦ ਨਵਾਂ ਚਾੜ੍ਹਤਾ। ਸੋ ਵੇਹਨੇ ਭਾਈ ਕੀ ਬਣਦਾ, ਪਰ ਮੰਗ ਇਹ ਕੀਤੀ ਗਈ ਆ ਪਟੀਸ਼ਨ ਦੇ ਵਿੱਚ ਕਿ ਇਹਨੂੰ ਗ੍ਰਿਫਤਾਰ ਕੀਤਾ ਜਾਵੇ ਸਰਬਜੀਤ ਨੂੰ ਤੇ ਇਹਨੂੰ ਪੈਂਦੀ ਸੱਟੇ ਨਾਲ ਦੀ ਨਾਲ ਇੰਡੀਆ ਵਾਪਸ ਭੇਜਿਆ ਜਾਵੇ। ਇੰਡੀਆ ਉਹਨੇ ਵਾਪਸ ਆਉਣਾ ਕਿ ਨਹੀਂ, ਇਹਦੀ ਮੈਨੂੰ ਪਤਾ ਨਹੀਂਗਾ, ਪਰ ਜੇ ਉਹ ਆ ਗਈ ਤਾਂ ਤੁਸੀਂ ਇਹ ਦੇਖੋ, ਨਾਲੇ ਸੌ ਗੰਢੇ ਖਾਧੇ ਤੇ ਨਾਲੇ ਸੌ ਛਿੱਤਰ ਖਾਧੇ, ਇਹ ਗੱਲ ਸਾਬਤ ਹੋ ਜਾਣੀ ਆ, ਇਹ ਗੱਲ ਸੱਚੀ ਸਾਬਤ ਹੋ ਜਾਣੀ ਆ। ਹੋ ਸਕਦਾ ਉਹ ਨਾ ਆਵੇ ਤੇ ਉੱਥੇ ਉਹਨੇ ਕਿਹੜੀ ਪਟਰਾਣੀ ਬਣ ਕੇ ਰਹਿਣਾ, ਤੁਸੀਂ ਇਹਦੇ ਬਾਰੇ ਅੰਦਾਜ਼ਾ ਲਾ ਲਓ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਇਸ ਮਾਮਲੇ 'ਚ ਕਿਹੜੇ-ਕਿਹੜੇ ਮੋੜ ਸਾਹਮਣੇ ਆਉਂਦੇ ਆ। ਪਰ ਇੱਕ ਜਾਣਕਾਰੀ ਹੋਰ ਸਾਂਝੀ ਕਰ ਲਈਏ, ਜਿਹੜੀ ਜਲੰਧਰ ਵਾਲੀ ਖਬਰ ਆ, ਜਲੰਧਰ ਦੇ ਵਿੱਚ ਜਿਹੜੀ ਤੇਰਾਂ ਸਾਲਾ ਬੱਚੀ ਦਰਿੰਦੇ ਦੇ ਵੱਲੋਂ ਮਾਰੀ ਗਈ ਆ, ਕੱਲ੍ਹ ਉਹਦੀ ਜਲੰਧਰ ਦੇ ਮਿੱਠੂ ਬਸਤੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਤਮ ਅਰਦਾਸ ਭੋਗ ਦੀ ਸਮਾਗਮ ਸੀਗਾ। ਭੋਗ ਸਮਾਗਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਰਿਵਾਰ ਨੂੰ ਧਰਵਾਸ ਦੇਣ ਦੇ ਲਈ, ਪਰਿਵਾਰ ਦੇ ਨਾਲ ਖੜਨ ਦੇ ਲਈ, ਪਰਿਵਾਰ ਨੂੰ ਆਸਰਾ ਦੇਣ ਦੇ ਲਈ ਬੜੀ ਵੱਡੀ ਗਿਣਤੀ 'ਚ ਲੋਕ ਪਹੁੰਚੇ ਆ। ਇੱਥੇ ਦਿਲਰੋਜ਼ ਨਾਂ ਦੀ ਇੱਕ ਬੱਚੀ ਦਾ ਬਾਪ ਵੀ ਪਹੁੰਚਿਆ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ। ਦਿਲਰੋਜ਼ ਕੌਣ ਆ? ਜਿਹਨੂੰ ਕਿ ਵੀਹ ਸੌ ਇੱਕੀ ਦੇ ਵਿੱਚ ਲੁਧਿਆਣੇ ਦੀ ਇੱਕ ਮਮਤਾ ਨਾਂ ਦੀ ਔਰਤ ਨੇ ਸਕੂਟਰੀ ਦੇ ਉੱਤੇ ਬਿਠਾਇਆ ਸੀ, ਸਲੇਮ ਟਾਬਰੀ ਦੇ ਵਿੱਚ ਟੋਆ ਪੱਟ ਕੇ ਉਹਨੂੰ ਦੱਬ ਦਿੱਤਾ ਸੀ ਜਿਉਂਦੀ ਨੂੰ। ਬਾਅਦ ਦੇ ਵਿੱਚ ਉਹ ਫੜੀ ਗਈ ਸੀ ਤੇ ਇਸ ਵੇਲੇ ਉਹ ਜੇਲ੍ਹ ਦੇ ਵਿੱਚ ਆ। ਦਿਲਰੋਜ਼ ਦਾ ਬਾਪ ਇਸ ਕਰਕੇ ਆਇਆ ਸੀ ਕਿ ਜਿਵੇਂ ਮੇਰੀ ਧੀ ਦੀ ਪੀੜ ਮੈਨੂੰ ਸੀ, ਉਵੇਂ ਹੀ ਇਸ ਧੀ ਦੀ ਪੀੜ ਇਹਦੀ ਮਾਂ ਨੂੰ ਆ। ਮੇਰੀ ਧੀ ਦਾ ਵੀ ਕੋਈ ਕਸੂਰ ਨਹੀਂ ਸੀ ਤੇ ਇਹਦਾ ਵੀ ਕੋਈ ਕਸੂਰ ਨਹੀਂ ਸੀ। ਇਹਦੇ ਨਾਲ ਜਬਰ ਜਨਾਹ ਹੋਇਆ ਤੇ ਮੇਰੀ ਧੀ ਨੂੰ ਵੀ ਦੱਬ ਦਿੱਤਾ ਗਿਆ ਸੀ, ਉਹਨੂੰ ਮਾਰ ਦਿੱਤਾ ਗਿਆ ਸੀ। ਤੇ ਉਹਨੇ ਰੋਂਦੇ ਹੋਏ ਇੱਕ ਗੱਲ ਕਹੀ ਆ, ਉਹਨੇ ਇਹ ਗੱਲ ਆਖੀ ਆ ਕਿ ਮੇਰੇ ਮਨ ਦੇ ਉੱਤੇ ਭਾਰ ਬਹੁਤ ਸੀ ਵੀ ਯਾਰ ਬਿਲਕੁਲ ਉਹ ਕੁਝ ਹੋਇਆ ਜਿਹੜਾ ਕੁਝ ਮੇਰੇ ਨਾਲ ਹੋਇਆ ਸੀ, ਪਰ ਜਿਹੜੀ ਸਾਡੇ ਮਾਮਲੇ ਦੇ ਵਿੱਚ ਦੋਸ਼ੀ ਆ ਉਹਨੂੰ ਅਦਾਲਤ ਨੇ ਫਾਂਸੀ ਤਾਂ ਸੁਣਾਤੀ, ਪਰ ਹਾਲੇ ਤੱਕ ਇਹਨੂੰ ਫਾਂਸੀ ਦਿੱਤੀ ਨਹੀਂ ਗਈ। ਉਹਨੇ ਇਹ ਗੱਲ ਕਹੀ ਆ ਵੀ ਇਹ ਮਾਮਲਾ ਜਿਹੜਾ ਜਲੰਧਰ ਵਾਲਾ, ਇਹਦੇ ਵਿੱਚ ਵੀ ਪਤਾ ਨਹੀਂ ਫਾਂਸੀ ਹੋਣੀ ਆ ਕਿ ਨਹੀਂ ਹੋਣੀ, ਪਰ ਅਸੀਂ ਆ ਜਾਓ ਫਾਂਸੀ ਦੀ ਮੰਗ ਕਰੀਏ ਤਾਂ ਜੋ ਕਿਸੇ ਦੀ ਧੀ ਨਾਲ, ਕਿਸੇ ਦੇ ਪੁੱਤ ਨਾਲ, ਕਿਸੇ ਦੇ ਨਿਆਣੇ ਨਾਲ, ਕਿਸੇ ਦੀ ਇੱਜ਼ਤ ਦੇ ਨਾਲ ਕੋਈ ਵੀ ਭਵਿੱਖ ਦੇ ਵਿੱਚ ਇਵੇਂ ਖੇਡੇ ਨਾ। ਕਹਿਣ ਦਾ ਭਾਵ ਇਹ ਆ ਵੀ ਇੱਕ ਕੇਸ ਨਹੀਂ, ਇਸ ਤੋਂ ਪਹਿਲਾਂ ਕਿੰਨੇ ਹੋਰ ਕੇਸ ਆ। ਕੀ ਹਰਵੀਰ ਦੇ ਕਾਤਲ ਨੂੰ ਫਾਂਸੀ ਹੋ ਗਈ? ਕੀ ਦਿਲਰੋਜ਼ ਦੀ ਕਾਤਲ ਨੂੰ ਫਾਂਸੀ ਹੋ ਗਈ? ਕੀ ਜਿਹੜਾ ਇਹ ਇਸ ਵੇਲੇ ਬੰਦਾ ਫੜਿਆ ਗਿਆ ਜਿਹਨੇ ਕਿ ਕੁੜੀ ਦਾ ਗਲ ਘੁੱਟ ਕੇ ਉਹਨੂੰ ਮਾਰਿਆ ਜਲੰਧਰ ਦੇ ਵਿੱਚ, ਤੇ ਕੀ ਇਹਨੂੰ ਫਾਂਸੀ ਹੋਊਗੀ? ਇਹ ਇੱਕ ਬਹੁਤ ਵੱਡਾ ਸਵਾਲ ਆ। ਪਰ ਕਿਉਂਕਿ ਮਾਮਲਾ ਬੜਾ ਗੁੰਝਲਦਾਰ ਬਣ ਗਿਆ ਸੀ ਤੇ ਸਰਕਾਰ ਦੇ ਨੱਕ ਦਾ ਸਵਾਲ ਬਣ ਗਿਆ, ਸਰਕਾਰ ਦੇ ਲਈ ਇੱਜ਼ਤ ਦਾ ਸਵਾਲ ਬਣ ਗਿਆ, ਇਸ ਕਰਕੇ ਸਰਕਾਰ ਨੇ ਇਹ ਗੱਲ ਕਹੀ ਆ ਕਿ ਜਿਹੜੀ ਕੁੜੀ ਮਾਰੀ ਗਈ ਆ ਉਹਦੀ ਮਾਂ ਨੂੰ ਅਸੀਂ ਸਰਕਾਰੀ ਨੌਕਰੀ ਦੇਵਾਂਗੇ ਤੇ ਇਹਨਾਂ ਦੇ ਜਿਹੜਾ ਪੁੱਤ ਆ ਉਸ ਔਰਤ ਦਾ, ਉਹਨੂੰ ਅਸੀਂ ਬਦਲੀ ਕਰਕੇ ਜਲੰਧਰ ਦੇ ਵਿੱਚ ਲਿਆਵਾਂਗੇ ਤੇ ਸਰਕਾਰ ਇਹਨਾਂ ਦੀ ਆਰਥਿਕ ਤੌਰ ਦੇ ਉੱਤੇ ਮਦਦ ਵੀ ਕਰੂਗੀ। ਉਧਰ ਜਥੇਬੰਦੀਆਂ ਨੇ ਗੱਲ ਕਹੀ ਹੈ ਕਿ ਅਸੀਂ ਤਾਂ ਫਾਂਸੀ ਚਾਹੁੰਦੇ ਜੀ ਚੌਂਕ ਦੇ ਵਿੱਚ, ਇਸ ਕਾਤਲ ਨੂੰ ਚੌਂਕ ਦੇ ਵਿੱਚ, ਜਲੰਧਰ ਦੇ ਪੀਏਪੀ ਚੌਂਕ ਦੇ ਵਿੱਚ, ਜਨਤਾ ਦੀ ਕਚਹਿਰੀ ਦੇ ਵਿੱਚ ਫਾਂਸੀ ਦੇਣੀ ਚਾਹੀਦੀ ਆ। ਲੋਕਾਂ ਦੀ ਮੰਗ ਇਹ ਆ, ਸਰਕਾਰ ਇਸ ਮਸਲੇ ਦੇ ਉੱਤੇ ਮਿੱਟੀ ਪਾਉਣਾ ਚਾਹੁੰਦੀ ਆ, ਪਰਿਵਾਰ ਇਸ ਮਾਮਲੇ ਦੇ ਵਿੱਚ ਰੋ ਰੋ ਕੇ ਝੱਲਾ ਹੋਇਆ ਪਿਆ, ਲੋਕ ਉਹਨਾਂ ਦੇ ਨਾਲ ਖੜੇ ਆ ਤੇ ਵੇਹਨੇ ਆਉਂਦੇ ਸਮੇਂ ਦੇ ਵਿੱਚ ਬਣਦਾ ਕੀ ਆ। ਪਰ ਬੇਨਤੀ ਹੱਥ ਜੋੜ ਕੇ ਇਹ ਆ, ਸਾਡਾ ਕਾਨੂੰਨ ਇਸ ਮਾਮਲੇ ਵਿੱਚ ਤੇਜ਼ੀ ਵਰਤਿਆ ਕਰੇ, ਇਸ ਮਾਮਲੇ ਦੇ ਵਿੱਚ ਢਿੱਲ ਮੱਠ ਨਾ ਹੋਵੇ, ਕਿਉਂਕਿ ਢਿੱਲ ਮੱਠ ਦੇ ਕਰਕੇ ਜਿੰਨੇ ਵਰ੍ਹੇ ਬੀਤਦੇ ਆ ਓਨੇ ਹੀ ਸਾਹ ਸੁੱਕਦੇ ਤੇ ਮੁੱਕਦੇ ਆ ਜਿਹੜੇ ਪੀੜਤ ਪਰਿਵਾਰਕ ਮੈਂਬਰ ਹੁੰਦੇ ਆ। ਜਿਹਦੇ ਘਰ ਦੀ ਇੱਜ਼ਤ, ਜਿਹਦੇ ਘਰ ਦਾ ਬੱਚਾ ਇਵੇਂ ਹੈਵਾਨੀਅਤ ਦਾ ਸ਼ਿਕਾਰ ਹੋ ਜੇ ਤੇ ਫਿਰ ਉਹਨਾਂ ਦਾ ਜਿਉਣਾ ਦੁੱਭਰ ਹੋ ਜਾਂਦਾ ਤੇ ਅਦਾਲਤਾਂ ਤੱਕ ਗਵਾਹਾਂ ਦੇ ਮੁੱਕਰ ਜਾਣ ਦੀ, ਗਵਾਹਾਂ ਦੇ ਭੁਗਤ ਜਾਣ ਦੀ ਉਡੀਕ ਕਰਦੀਆਂ ਰਹਿੰਦੀਆਂ। ਸੋ ਇਸ ਕਰਕੇ ਇਹਨਾਂ ਲੋਕਾਂ ਨੂੰ, ਦਰਿੰਦਿਆਂ ਨੂੰ ਫਾਂਸੀ ਵੇਲੇ ਸਿਰ ਦਿੱਤੀ ਜਾਵੇ, ਫਾਸਟ ਟਰੈਕ ਅਦਾਲਤਾਂ ਦੇ ਵਿੱਚ ਸੁਣਵਾਈ ਹੋਣੀ ਚਾਹੀਦੀ ਆ ਤੇ ਬਸ ਕੁਝ ਕੁ ਦਿਨਾਂ ਦੇ ਵਿੱਚ, ਦੋ ਚਾਰ ਹਫ਼ਤਿਆਂ ਦੇ ਵਿੱਚ ਹੀ ਮਾਮਲਾ ਤੈਅ ਹੋ ਜਾਣਾ ਚਾਹੀਦਾ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਜੇਕਰ ਪੰਜ ਕੁ ਬੰਦੇ ਇਉਂ ਟੰਗੇ ਹੋਣ ਨਾ ਇਹ, ਤੇ ਉਸ ਤੋਂ ਬਾਅਦ ਛੇਵਾਂ ਬੰਦਾ ਇਹੋ ਜਿਹੀ ਕਰਤੂਤ ਕਰਨ ਤੋਂ ਸੌ ਵਾਰ ਪਹਿਲਾਂ ਸੋਚੂਗਾ, ਕਿਉਂਕਿ ਉਹ ਕਿਸੇ ਦੀ ਧੀ ਵੱਲ ਜਾਣ ਤੋਂ ਪਹਿਲਾਂ, ਕਿਸੇ ਦੇ ਪੁੱਤ ਵੱਲ ਜਾਣ ਤੋਂ ਪਹਿਲਾਂ, ਕਿਸੇ ਨੂੰ ਹਵਸ ਦਾ ਸ਼ਿਕਾਰ ਬਣਾਉਣ ਤੋਂ ਪਹਿਲਾਂ ਇਹ ਸੋਚੂਗਾ ਕਿ ਪੰਜਾਂ ਜਣਿਆਂ ਨਾਲ ਕੀ ਹੋਇਆ ਸੀ। ਇਹ ਇੱਕ ਉਦਾਹਰਨ ਸੈੱਟ ਕਰਨੀ ਚਾਹੀਦੀ ਆ। ਜੇ ਉਦਾਹਰਨ ਨਾ ਸੈੱਟ ਕੀਤੀ ਗਈ ਤਾਂ ਪਤਾ ਨਹੀਂ ਹੋਰ ਪ੍ਰਭਲੀਨ ਕੌਣ ਹੋਊ, ਪਤਾ ਨਹੀਂ ਹੋਰ ਹਰਵੀਰ ਕੌਣ ਹੋਊ, ਪਤਾ ਨਹੀਂ ਹੋਰ ਦਿਲਰੋਜ਼ ਕੌਣ ਹੋਊ। ਤੇ ਹੋ ਸਕਦਾ ਤੁਹਾਡਾ ਆਪਣਾ ਬੱਚਾ ਹੋਵੇ, ਤੁਹਾਡੀ ਧੀ ਹੋਵੇ, ਤੁਹਾਡਾ ਪੁੱਤ ਹੋਵੇ, ਤੁਹਾਡੀ ਭੈਣ ਹੋਵੇ, ਤੁਹਾਡੇ ਟੱਬਰ ਦਾ ਕੋਈ ਜੀ ਹੋਵੇ। ਆਜੋ ਆਪਾਂ ਇਸ ਮਾਮਲੇ ਦੇ ਉੱਤੇ ਇਕੱਠੇ ਹੋਈਏ ਤੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹੀਏ। ਤੇ ਅਗਲੀ ਇੱਕ ਜਾਣਕਾਰੀ ਹੋਰ ਸਾਂਝੀ ਕਰਨੀ ਬਣਦੀ ਆ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿਦਿਆਰਥੀ ਜਿੱਤ ਗਏ ਆ। ਲੰਘੇ ਕੱਲ ਨੋਟੀਫਿਕੇਸ਼ਨ ਜਾਰੀ ਹੋ ਗਿਆ ਸੈਨੇਟ ਦੀਆਂ ਚੋਣਾਂ ਦੀ ਤਰੀਕ ਵਾਸਤੇ। ਬਹੁਤ ਵਧੀਆ ਗੱਲ ਆ, ਵਿਦਿਆਰਥੀ ਜਿੱਤੇ ਆ, ਵਿਦਿਆਰਥੀਆਂ ਨੂੰ ਮੁਬਾਰਕਾਂ। ਲੰਮੇ ਸਮੇਂ ਤੋਂ, ਕਈ ਦਿਨਾਂ ਤੋਂ, ਕੁਝ ਹਫ਼ਤਿਆਂ ਤੋਂ ਵਿਦਿਆਰਥੀ ਸੰਘਰਸ਼ ਕਰ ਰਹੇ ਸੀ ਕਿ ਅਸੀਂ ਇਸ ਜੰਗ ਨੂੰ ਜਿੱਤੇ ਬਿਨਾਂ ਚੁੱਪ ਨਹੀਂ ਕਰਨਾ, ਹਟਣਾ ਨਹੀਂ ਪਿੱਛੇ। ਤੁਹਾਡੇ ਸਿਰ ਨੂੰ ਸਲਾਮ ਕਰਨੀ ਬਣਦੀ ਆ। ਤੁਹਾਡੇ ਕਰਕੇ ਯੂਨੀਵਰਸਿਟੀ ਦੇ ਵਿੱਚੋਂ ਪੰਜਾਬ ਮਨਫੀ ਹੋਣੋਂ ਬਚ ਗਿਆ ਤੇ ਸੈਨੇਟ ਦੀ ਚੋਣ ਦੀ ਤਰੀਕ ਦਾ ਐਲਾਨ ਹੋ ਗਿਆ। ਬਹੁਤ ਵਧੀਆ ਗੱਲ ਆ। ਕੇਂਦਰ ਦੀ ਸਰਕਾਰ ਨੂੰ ਝੁਕਣਾ ਪਿਆ, ਉਹ ਮੰਨ ਕੇ ਰਾਜ਼ੀ ਨਹੀਂ ਸੀ, ਝੁਕਣਾ ਪਿਆ, ਕਿਉਂਕਿ ਵਿਦਿਆਰਥੀਆਂ ਨੇ ਇਹ ਗੱਲ ਕਹਿਤੀ ਸੀ ਕਿ ਅਸੀਂ ਬੀਜੇਪੀ ਦੇ ਦਫ਼ਤਰਾਂ ਦਾ ਘਿਰਾਓ ਕਰਾਂਗੇ ਆਉਂਦੇ ਸਮੇਂ ਦੇ ਵਿੱਚ, ਜੇਕਰ ਇਸ ਮਸਲੇ ਦੇ ਉੱਤੇ ਕੁਝ ਸੋਚਿਆ ਨਾ ਗਿਆ ਤਾਂ। ਪਰ ਹੁਣ ਮੇਰੀ ਇੱਕ ਨਿੱਕੀ ਜਿਹੀ ਬੇਨਤੀ ਵੀ ਆ। ਦੇਖੋ, ਵਿਦਿਆਰਥੀ ਬਹੁਤ ਸਿਆਣੇ ਆ, ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਡਾਇਲੋਗ ਵਾਲੀ ਕੁੜੀ ਜਿਹਨੇ ਕਿ ਜਜ਼ਬੇ ਦੇ ਨਾਲ, ਜਜ਼ਬਾਤ ਦੇ ਨਾਲ ਗੱਲ ਕਹੀ ਸੀ ਪੁਲਿਸ ਮੁਲਾਜ਼ਮ ਨੂੰ ਕਿ ਬਾਂਹ ਛੱਡ ਮੇਰੀ, ਬਾਂਹ ਛੱਡ ਤੂੰ ਮੇਰੀ, ਉਸ ਕੁੜੀ ਦੀ ਕਲਿੱਪ ਬਹੁਤ ਵਾਇਰਲ ਹੋਈ। ਉਸ ਕੁੜੀ ਦੀ ਕਲਿੱਪ ਇੰਨੀ ਵਾਇਰਲ ਹੋਈ ਵੀ ਬਾਅਦ ਦੇ ਵਿੱਚ ਸਾਡੇ ਮੀਡੀਆ ਕਰਮਚਾਰੀਆਂ ਨੇ ਉਹਦੀ ਇੰਟਰਵਿਊ ਵੀ ਕੀਤੀ। ਬੱਚੀ ਆ, ਨਿਆਣੀ ਆ, ਵਿਦਿਆਰਥਣ ਆ, ਉਮਰ ਦੇ ਪਹਿਲੇ ਪੂਰ ਦੇ ਵਿੱਚ ਆ, ਉਹਨੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਮੁਕਾਮ ਹਾਸਲ ਕਰਨੇ ਆ। ਹੋਰ ਵੀ ਕਈ ਵਿਦਿਆਰਥੀ ਤੇ ਵਿਦਿਆਰਥਣਾਂ ਨੇ ਇਸ ਸੰਘਰਸ਼ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ, ਹੌਸਲੇ ਦੇ ਨਾਲ, ਇਰਾਦੇ ਮਜ਼ਬੂਤ ਦੇ ਨਾਲ, ਦ੍ਰਿੜਤਾ ਦੇ ਨਾਲ। ਪਰ ਮੇਰੀ ਬੇਨਤੀ ਇਹ ਹੈ ਜੀ ਕਿ ਹੁਣ ਜਦੋਂ ਤੁਸੀਂ ਇਹ ਜੰਗ ਜਿੱਤ ਲਈ ਆ ਤੇ ਜ਼ਮੀਨ ਦੇ ਉੱਤੇ ਹੀ ਰਹਿਣਾ, ਤੁਸੀਂ ਬਿਲਕੁਲ ਵੀ ਹਵਾ ਦੇ ਵਿੱਚ ਉੱਡਣਾ ਨਹੀਂ ਆ।
ਤੁਹਾਡਾ ਪਹਿਲ ਪਲੱਕੜਾ ਮਕਸਦ ਪੜ੍ਹਨਾ ਹੀ ਆ, ਤੁਹਾਡਾ ਪਹਿਲਾ ਮਕਸਦ ਲੜਨਾ ਨਹੀਂ ਆ। ਇੱਥੇ ਲੜਾਈ ਕਰਨੀ ਪਈ ਆਪਾਂ ਨੂੰ ਮਜਬੂਰੀ ਦੇ ਵਿੱਚ, ਲੜਾਈ ਕਰਨੀ ਹੀ ਚਾਹੀਦੀ ਸੀ ਆਪਦੇ ਘਰ ਨੂੰ, ਆਪਣੀ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ। ਪਰ ਇਹ ਜਿਹੜਾ ਸੋਸ਼ਲ ਮੀਡੀਆ ਦਾ ਸੰਸਾਰ ਹੈ, ਇਹ ਫੂਕ ਛਕਾਉਣ ਵਾਲਾ। ਮੇਰੀ ਉਸ ਭੈਣ ਨੂੰ ਵੀ ਬੇਨਤੀ ਹੈ ਜਿਹਨੇ ਕਿਹਾ ਸੀ ਕਿ ਬਾਂਹ ਛੱਡ ਤੂੰ ਮੇਰੀ। ਇਹ ਲੋਕਾਂ ਦੇ ਪੰਪ ਦੇ ਵਿੱਚ ਨਹੀਂ ਆਉਣਾ, ਫੂਕ ਦੇ ਵਿੱਚ ਨਹੀਂ ਆਉਣਾ। ਇਹਨਾਂ ਨੇ ਵੱਡੇ ਵੱਡੇ ਬਿਲਕੁਲ ਨੁਕਰੇ ਲਾਏ ਆ, ਇਹਨਾਂ ਦੇ ਪੱਟੇ ਰਾਸ ਨਹੀਂ ਆਏ, ਇਹਨਾਂ ਦੇ ਚੱਟੇ ਦਰਖਤ ਹਰੇ ਨਹੀਂ ਹੋਏ। ਇਸ ਕਰਕੇ ਇਹਨਾਂ ਦੇ ਪੰਪਾਂ ਦੇ ਵਿੱਚ ਬਿਲਕੁਲ ਨਹੀਂ ਆਉਣਾ। ਪੰਪਾਂ ਦੇ ਵਿੱਚ ਆ ਕੇ ਆਪਾਂ ਕੋਈ ਗਲਤ ਫੈਸਲਾ ਕਰ ਲਈਏ, ਆਪਾਂ ਪੜ੍ਹਾਈ ਤੋਂ ਉਰੇ ਪਰੇ ਹੋ ਜਾਈਏ, ਆਪਾਂ ਜ਼ਿੰਦਗੀ ਦਾ ਰਾਹ ਹੁਣੇ ਛੋਟੀ ਉਮਰ ਦੇ ਵਿੱਚ ਹੋਰ ਅਖਤਿਆਰ ਕਰ ਲਈਏ, ਇਹਦੇ ਨਾਲ ਤੁਹਾਡਾ ਭਵਿੱਖ ਦੇ ਵਿੱਚ ਨੁਕਸਾਨ ਹੋਣਾ। ਫੂਕ ਛਕਾਉਣ ਵਾਲੇ ਬਹੁਤ ਸਾਰੇ ਆ ਤੇ ਫੂਕ ਕੱਢਣ ਵਾਲੇ ਉਸ ਤੋਂ ਵੀ ਵੱਧ ਆ। ਤੇ ਜਦੋਂ ਲੋਕ ਕਿਸੇ ਨੂੰ ਸਿਖਰ ਦੇ ਉੱਤੇ ਸੋਸ਼ਲ ਮੀਡੀਆ ਤੇ ਲੈ ਕੇ ਜਾਂਦੇ ਆ, ਤੇ ਫਿਰ ਉਹਦਾ ਅਗਲਾ ਦਿਨ ਐਸਾ ਹੁੰਦਾ ਵੀ ਜਦੋਂ ਉਹਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਆ। ਇਹਨਾਂ ਬੱਚਿਆਂ ਦੇ ਨਾਲ ਆਪਾਂ ਵਫਾ ਕਮਾਈਏ। ਇਹਨਾਂ ਬੱਚਿਆਂ ਨੂੰ ਬੇਨਤੀ ਹੈ ਕਿ ਤੁਸੀਂ ਮੈਚੁਰ ਹੋਣਾ, ਤੁਸੀਂ ਸੁਹਿਰਦ ਹੋਣਾ, ਤੁਸੀਂ ਸੰਜੀਦਾ ਹੋਣਾ, ਤੁਸੀਂ ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ। ਹਾਂ, ਜੇ ਕਿਤੇ ਫਿਰ ਸੰਘਰਸ਼ ਦੀ ਲੋੜ ਪਈ, ਆਪਾਂ ਫਿਰ ਮਰਿਆਦਾ ਦੇ ਵਿੱਚ ਰਹਿ ਕੇ ਲੜਾਈ ਲੜਾਂਗੇ, ਪੂਰਾ ਪੰਜਾਬ ਲੜਾਈ ਲੜੂਗਾ, ਪਰ ਮੀਡੀਏ ਦੇ ਇੱਕ ਹਿੱਸੇ ਦੀ ਚੁੱਕਣਾ ਦੇ ਵਿੱਚ ਨਹੀਂ ਆਉਣਾ। ਇਹ ਸਮੇਂ ਦੀ ਬਹੁਤ ਵੱਡੀ ਲੋੜ ਆ।